ਤੜਕੇ ਰਾਤ ਕੁੜੀ ਨੂੰ ਤਾਪ ਸੀਗਾ, ਦਵਾਈ ਵੀ ਦਵਾ ਕੇ ਗਏ ਨੇ।
ਇਹ ਤਸਵੀਰ ਹੈ ਛੱਬੀ ਸਾਲ ਦੇ ਨੌਜਵਾਨ ਕਿਸਾਨ ਹਰਭਜਨ ਸਿੰਘ ਦੀ, ਜਿਸਨੇ ਕਿ ਕਰਜ਼ੇ ਤੋਂ ਦੁਖੀ ਹੋ ਕੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ। ਇਹ ਹੈ ਮ੍ਰਿਤਕ ਕਿਸਾਨ ਦੀ ਪਤਨੀ ਤੇ ਉਸ ਦੀ ਗੋਦ ਵਿੱਚ ਦੋ ਸਾਲ ਦੀ ਬੱਚੀ ਜੋ ਬਿਮਾਰ ਸੀ। ਮ੍ਰਿਤਕ ਕਿਸਾਨ ਮਰਨ ਤੋਂ ਪਹਿਲਾਂ ਆਪਣੀ ਬੱਚੀ ਨੂੰ ਦਵਾਈ ਦਵਾ ਕੇ ਗਿਆ, ਪਰ ਕਿਸੇ ਨੂੰ ਨਹੀਂ ਪਤਾ ਸੀ ਉਹ ਇਸ ਤਰ੍ਹਾਂ ਦਾ ਕਦਮ ਚੁੱਕਣ ਜਾ ਰਿਹਾ ਹੈ।
ਘਰੇ ਤਾਂ ਤੜਕੇ ਠੀਕ ਸੀਗੇ, ਕੋਈ ਪਤਾ ਹੀ ਨਹੀਂ ਸੀਗਾ ਵੀ ਇਹੋ ਜਿਹਾ ਕੁਝ ਕਰਨਾ। ਇੱਧਰ ਰੋਟੀ ਖਾ ਕੇ ਗਏ ਨੇ ਤੜਕੇ, ਰਾਤ ਕੁੜੀ ਨੂੰ ਤਾਪ ਸੀਗਾ, ਦਵਾਈ ਵੀ ਦਵਾ ਕੇ ਗਏ ਨੇ, ਕੁਝ ਬੋਲੇ ਹੀ ਨਹੀਂ।
ਕਿੰਨੇ ਦਿਨਾਂ ਤੋਂ ਪਰੇਸ਼ਾਨ ਸੀ ਇਹ?
ਕਈ ਦਿਨ ਹੋ ਗਏ ਸੀ।
ਕਰਜ਼ਾ ਵਗੈਰਾ ਸੀ ਕੋਈ?
ਹਾਂ।
ਹਰਭਜਨ ਡੇਢ ਏਕੜ ਦੀ ਜ਼ਮੀਨ ਵਿੱਚ ਖੇਤੀ ਕਰਦਾ ਸੀ, ਪਰ ਖਰਚੇ ਵਾਧੂ ਤੇ ਆਮਦਨ ਘੱਟ ਹੋਣ ਕਰਕੇ ਸਿਰ ਤੇ ਕਰਜ਼ਾ ਚੜ੍ਹਨਾ ਸ਼ੁਰੂ ਹੋ ਗਿਆ। ਫਿਰ ਜ਼ਮੀਨ ਨੂੰ ਗਹਿਣੇ ਰੱਖ ਕੇ ਪ੍ਰਾਈਵੇਟ ਫੈਕਟਰੀ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ, ਪਰ ਘਰ ਦੀ ਗਰੀਬੀ ਤੇ ਕਰਜ਼ੇ ਕਰਕੇ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਉੱਤੋਂ ਕਰਜ਼ਾ ਮਾਫੀ ਦੀ ਲਿਸਟ ਵਿੱਚ ਵੀ ਨਾਮ ਨਹੀਂ ਆਇਆ। ਹੁਣ ਗੌਰ ਨਾਲ ਵੇਖੋ ਇਸ ਅਪਾਹਜ ਮਾਂ ਨੂੰ, ਜਿਸ ਦੀ ਅੱਖਾਂ ਦਾ ਪਾਣੀ ਵੀ ਸੁੱਕ ਚੁੱਕਾ ਹੈ। ਪਹਿਲਾਂ ਵੀ ਇੱਕ ਪੁੱਤ ਨੇ ਕਰਜ਼ੇ ਤੋਂ ਦੁਖੀ ਹੋ ਕੇ ਸਪਰੇਅ ਪੀ ਕੇ ਮੌਤ ਨੂੰ ਗਲ ਲਗਾ ਲਿਆ ਸੀ ਤੇ ਹੁਣ ਦੂਜੇ ਪੁੱਤ ਨੇ ਵੀ ਖੁਦਕੁਸ਼ੀ ਕਰ ਲਈ।
ਕਰਜ਼ੇ ਲਈ ਤੰਗ ਸੀ ਵੀਰ, ਕਰਜ਼ੇ ਦਾ ਉਹ ਕਮਜ਼ੋਰ ਬਹੁਤ ਸੀਗਾ, ਸਾਡੇ ਤੋਂ ਕਰਜ਼ਾ ਲਿਆ ਨਹੀਂ ਗਿਆ, ਉਹਨੇ ਖੇਤ ਜਾ ਕੇ ਫਾਹਾ ਲੈ ਲਿਆ। ਹਾਂਜੀ, ਪਹਿਲਾਂ ਵੀ ਸਰਕਾਰ ਸਾਡੀ ਮਦਦ ਕਰੀ ਜਾਵੇ।
ਕੋਈ ਕਰਜ਼ਾ ਮਾਫੀ ਦੇ ਵਿੱਚ ਨਾਮ ਆਇਆ ਸੀ ਮਾਤਾ ਜੀ ਤੁਹਾਡਾ?
ਆਇਆ ਨਹੀਂ ਜੀ।
ਉੱਥੇ ਹੀ ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਪਰਿਵਾਰ ਵਿੱਚ ਕਰਜ਼ੇ ਕਾਰਨ ਦੋ ਸਕੇ ਭਰਾਵਾਂ ਵੱਲੋਂ ਖੁਦਕੁਸ਼ੀਆਂ ਕਰ ਲਈਆਂ ਗਈਆਂ ਨੇ। ਹੁਣ ਪਰਿਵਾਰ ਵਿੱਚ ਕੋਈ ਕਮਾਉਣ ਵਾਲਾ ਨਹੀਂ ਰਿਹਾ ਤੇ ਹੁਣ ਤੇ ਉਹਨਾਂ ਸਰਕਾਰ ਤੋਂ ਪੀੜਤ ਪਰਿਵਾਰ ਦੀ ਆਰਥਿਕ ਮਦਦ ਕਰਨ ਦੀ ਅਪੀਲ ਕੀਤੀ ਹੈ।
ਇਹ ਬਹੁਤ ਦੁੱਖ ਦੀ ਗੱਲ ਹੋਈ ਹੈ ਅੱਜ, ਜੋ ਦੁਪਹਿਰ ਦੀ ਗੱਲ ਹੈ ਇਹ। ਭਾਈ ਭਜਨ ਸਿੰਘ ਜੀ, ਜੋ ਇਹਨਾਂ ਦੇ ਪਰਿਵਾਰ 'ਤੇ ਪਹਿਲਾਂ ਹੀ ਬਹੁਤ ਵੱਡਾ ਦੁੱਖ ਆਇਆ ਹੈ। ਪਹਿਲਾਂ ਇਹਨਾਂ ਦੇ ਪਿਤਾ ਜੀ ਕੈਂਸਰ ਦੀ ਬਿਮਾਰੀ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ, ਉਹ ਕਰਜ਼ਾ ਇਹਨਾਂ ਦੇ ਸਿਰ ਚੜ੍ਹ ਗਿਆ ਅਤੇ ਉਸ ਤੋਂ ਬਾਅਦ ਦੇ ਵਿੱਚ ਇਸੇ ਦਾ ਭਜਨ ਸਿੰਘ ਦਾ ਭਰਾ ਸੀ, ਉਹ ਵੀ ਸੁਸਾਈਡ ਕਰ ਗਿਆ ਸੀਗਾ ਸਪਰੇਅ ਪੀ ਕੇ, ਉਹਦੀ ਵੀ ਮੌਤ ਹੋ ਗਈ ਸੀ ਕਰਜ਼ੇ ਕਾਰਨ। ਇਸ ਕਰਕੇ ਇਹ ਭਜਨ ਸਿੰਘ ਦੀ ਵੀ ਅੱਜ ਮੌਤ ਹੋ ਗਈ, ਇਹ ਵੀ ਖੇਤ ਜਾ ਕੇ ਫਾਹਾ ਲੈ ਗਿਆ। ਇਹਨਾਂ ਦਾ ਜਿਹੜਾ ਕਰਜ਼ਾ ਸੀ, ਕਰਜ਼ਾ ਮਾਫੀ ਦੇ ਵਿੱਚ ਵੀ ਕਰਜ਼ਾ ਨਹੀਂ ਆਇਆ, ਇਹਨਾਂ ਨੂੰ ਮਾਫ ਨਹੀਂ ਕੀਤਾ ਗਿਆ ਅਤੇ ਇਹਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਕਰਜ਼ਾ ਮਾਫ ਕੀਤਾ ਜਾਵੇ ਇਹਨਾਂ ਦਾ। ਜੋ ਵੀ ਇਹਨਾਂ 'ਤੇ ਦੁੱਖ ਹੈ, ਜੋ ਕਰਜ਼ਾ ਇਹਨਾਂ ਦੇ ਸਿਰ ਚੜ੍ਹਿਆ, ਸਾਰਾ ਕਰਜ਼ਾ ਇਹਨਾਂ ਦਾ ਸਰਕਾਰ ਦੇਵੇ। ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਵੈਸੇ ਵੀ ਕੈਪਟਨ ਸਰਕਾਰ ਨੂੰ ਦੋ ਸਾਲ ਪੂਰੇ ਹੋ ਗਏ। ਮੁੱਖ ਮੰਤਰੀ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਬਾਰੇ ਦੱਸਦੇ ਨਹੀਂ ਥੱਕ ਰਹੇ, ਪਰ ਸ਼ਾਇਦ ਉਹ ਸੱਚਾਈ ਤੋਂ ਅਣਜਾਣ ਨੇ ਜਾਂ ਫਿਰ ਅਣਜਾਣ ਬਣਨ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਇਸ ਪਰਿਵਾਰ ਦਾ ਤਾਂ ਰੱਬ ਹੀ ਰਾਖਾ, ਕਿਉਂਕਿ ਸਰਕਾਰਾਂ ਤਾਂ ਸਿਰਫ ਨਾਮ ਦੀਆਂ ਨੇ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। Tapa mandi ਤੋਂ ਧਰਮਿੰਦਰ ਸਿੰਘ ਧਾਲੀਵਾਲ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।